ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Pind punjab ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਰੁੜਕੀ ਪਿੰਡ ਦੇ ਵਿੱਚ ਨਵੇਂ ਬਣੇ ਸਰਪੰਚ ਹਰਸ਼ਦੀਪ ਸ਼ਰਮਾ ਜੀ ਨੇ ਸਫਾਈ ਦੀ ਮੁਹਿੰਮ ਤੋਰੀ ਹੋਈ ਹੈ ਜੀ। ਘਰ ਘਰ ਤੋਂ ਸਾਡੇ ਅੰਕਲ ਜੀ ਰੇਹੜੀ ਦੇ ਵਿੱਚ ਕੂੜਾ ਲੈ ਕੇ ਜਾਂਦੇ ਨੇ ਜੀ, ਤੁਸੀਂ ਦੇਖ ਸਕਦੇ ਹੋ। ਇਹ ਹਰੇਕ ਮੁਹੱਲੇ ਦੇ ਵਿੱਚ ਗੇੜਾ ਲਾਉਂਦੇ ਨੇ ਜੀ। ਤੀਏ ਦਿਨ ਜੋ ਵੀ ਘਰ ਦਾ ਕੂੜਾ ਕਰਕਟ ਹੁੰਦਾ, ਇਹ ਰੇਹੜੀ ਦੇ ਵਿੱਚ ਪਾ ਕੇ ਲੈ ਕੇ ਜਾਂਦੇ ਨੇ ਜੀ। ਬਾਕੀ ਅੰਕਲ ਜੀ ਨਾਲ ਕਰਦੇ ਹਾਂ ਗੱਲਬਾਤ। ਅੰਕਲ ਜੀ, ਫਿਰ ਕਿੱਥੇ ਲੈ ਕੇ ਜਾਂਦੇ ਹੋ ਜੀ ਇਹਨੂੰ?
ਉਹ ਟੋਬੇ ਚਲੇ ਜਾਂਦਾ ਮਾਈ ਕੋਲ।
ਅੱਛਾ ਜੀ, ਇਹ ਫਿਰ ਕਿੰਨੇ ਦਿਨ ਆਉਂਦੇ ਹੋ ਜੀ ਮੁਹੱਲੇ ਦੇ ਵਿੱਚ?
ਤੀਏ ਦਿਨ ਆ ਜਾਂਦਾ।
ਅੱਛਾ, ਤੀਏ ਦਿਨ ਆ ਜਾਂਦੇ ਹੋ ਜੀ, ਠੀਕ ਹੈ ਜੀ। ਇਹਦੇ ਫਿਰ ਪੈਸੇ ਤੁਹਾਨੂੰ ਪੰਚਾਇਤ ਦਿੰਦੀ ਹੈ, ਕੌਣ ਦਿੰਦਾ ਜੀ?
ਪੰਚਾਇਤ ਹੀ ਦਊਗੀ।
ਠੀਕ ਹੈ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ, ਸਰਪੰਚ ਹਰਸ਼ਦੀਪ ਸ਼ਰਮਾ ਜੀ ਵੱਲੋਂ ਚਲਾਈ ਗਈ ਇਹ ਸਕੀਮ, ਪਿੰਡ ਦੇ ਵਿੱਚ ਜੋ ਵੀ ਕੂੜਾ ਕਰਕਟ ਘਰਾਂ ਦੇ ਵਿੱਚ ਹੁੰਦਾ, ਲਿਜਾਣ ਵਾਸਤੇ ਸਾਡੇ ਅੰਕਲ ਜੀ ਨੂੰ ਦਿੱਤਾ ਹੋਇਆ ਜੀ ਕੰਮਕਾਰ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।